Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਹੋਲੀ ਯਾਨੀ ਕਿ ਰੰਗਾਂ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਹੀ ਪੂਰੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਲੋਕਾਂ ਦੇ ਵੱਲੋਂ ਕਾਫੀ ਉਤਸ਼ਾਹ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ ਤੇ ਇਸ ਤਿਉਹਾਰ ਦੀ ਇੱਕ ਮਹੱਤਤਾ ਵੀ ਹੈ ਤੇ ਆਓ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਹੋਲੀ ਦਾ ਤਿਉਹਾਰ ਬਹੁਤ ਹੀ ਪ੍ਰਾਚੀਨ ਅਤੇ ਮਹੱਤਵਪੂਰਨ ਹੈ ਤੇ ਜੋ ਭਾਰਤ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ ਤੇ ਇਸ ਤਿਉਹਾਰ ਦੀ ਇਤਿਹਾਸਿਕ ਮਹੱਤਤਾ ਅਤੇ ਰਿਵਾਇਤਾਂ ਬਹੁਤ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ। ਹੋਲੀ ਦਾ ਤਿਉਹਾਰ ਜ਼ਿਆਦਾਤਰ ਪ੍ਰਾਚੀਨ ਹਿੰਦੂ ਧਰਮ ਦੀਆਂ ਕਹਾਣੀਆਂ ਅਤੇ ਰਿਵਾਇਤਾਂ ਨਾਲ ਜੁੜਿਆ ਹੋਇਆ ਹੈ। ਇਸ ਤਿਉਹਾਰ ਨੂੰ ਰੰਗਾਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ ਅਤੇ ਇਹ ਪ੍ਰਧਾਨ ਤੌਰ ਤੇ ਰੰਗਾਂ ਦੀ ਖੁਸ਼ੀ ਅਤੇ ਜੀਵਨ ਦੇ ਵਿੱਚ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੈ। ਹੋਲੀ ਦੇ ਇਤਿਹਾਸਿਕ ਪਿਛੋਕੜ ਦਾ ਸੰਬੰਧ ਕਈ ਪੁਰਾਣੀਆਂ ਕਹਾਣੀਆਂ ਅਤੇ ਮਿਥਕਾਂ ਨਾਲ ਹੈ। ਸਭ ਤੋਂ ਮਸ਼ਹੂਰ ਕਹਾਣੀ ਹਿਰਨਿਆਕਸ਼ਿਪੂ ਅਤੇ ਪ੍ਰਹਿਲਾਦ ਦੇਵੀ ਨਾਲ ਜੁੜੀ ਹੋਈ ਹੈ, ਜਿਸ ਦੇ ਵਿੱਚ ਹੋਲੀ ਦੀ ਖੁਸ਼ੀ ਅਤੇ ਬੁਰਾਈ ਤੇ ਭਲਾਈ ਦੀ ਜਿੱਤ ਨੂੰ ਦਰਸਾਇਆ ਜਾਂਦਾ ਹੈ। ਹਿਰਨਿਆਕਸ਼ਿਪ ਇੱਕ ਦੈਂਤੀ ਰਾਜਾ ਸੀ ਜਿਸ ਨੇ ਆਪਣੇ ਪੁੱਤਰ ਪ੍ਰਹਿਲਾਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਕਿਉਂਕਿ ਉਹ ਵਿਸ਼ਨੂੰ ਭਗਵਾਨ ਦਾ ਭਗਤ ਸੀ। ਹਿਰਨਿਆਕਸ਼ਿਪ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਹਿਲਾਦ ਨੇ ਸੱਚਾਈ ਅਤੇ ਭਗਵਾਨ ਦੇ ਵਿੱਚ ਵਿਸ਼ਵਾਸ ਨਾ ਛੋੜਿਆ। ਅਖੀਰਕਾਰ ਪ੍ਰਹਿਲਾਦ ਨੂੰ ਬਚਾਉਣ ਲਈ ਭਗਵਾਨ ਵਿਸ਼ਨੂੰ ਨੇ ਹਿਰਨਿਆਕਸ਼ਿਪ ਨੂੰ ਮਾਰ ਦਿੱਤਾ ਤੇ ਇਸ ਜਿੱਤ ਨੂੰ ਮਨਾਉਣ ਦੇ ਲਈ ਉਸ ਸਮੇਂ ਰੰਗਾਂ ਨਾਲ ਹੋਲੀ ਖੇਡਣ ਦੀ ਪਰੰਪਰਾ ਸ਼ੁਰੂ ਹੋ ਗਈ ਸੀ। ਦੂਜੀ ਪ੍ਰਮੁੱਖ ਕਹਾਣੀ ਹੋਲਾ ਅਤੇ ਹੋਲੀ ਨਾਲ ਜੁੜੀ ਹੈ। ਇਸ ਕਹਾਣੀ ਵਿੱਚ ਹੋਲਾ ਇੱਕ ਸ਼ੋਸ਼ਕ ਰਾਜਾ ਸੀ ਜੋ ਆਪਣੇ ਰਾਜ ਵਿੱਚ ਨਾ ਸਮਝ ਅਤੇ ਬਦਕਾਰ ਕੰਮ ਕਰਦਾ ਸੀ। ਉਹ ਬੇਈਮਾਨੀ ਅਤੇ ਗਲਤ ਰਣਨੀਤੀਆਂ ਦੇ ਕਾਰਨ ਉਸ ਨੂੰ ਉਸ ਦੀ ਆਪਣੀ ਭੈਣ ਹੋਲੀ ਨੇ ਤਬਾਹ ਕਰ ਦਿੱਤਾ। ਇਸ ਕਹਾਣੀ ਤੋਂ ਲੋਕਾਂ ਨੇ ਸਿੱਖਿਆ ਕਿ ਤਿੱਖੀ ਚੀਜ਼ਾਂ ਨੂੰ ਰੰਗਦਾਰ ਅਤੇ ਖੁਸ਼ਹਾਲ ਬਣਾਉਣ ਦਾ ਸਹੀ ਤਰੀਕਾ ਹੈ। ਤਾਂ ਆਖਿਰਕਾਰ ਇਸ ਦੀ ਕੀ ਰਵਾਇਤ ਹੈ ਤੇ ਇਸ ਨੂੰ ਮਨਾਉਣ ਦਾ ਢੰਗ ਕੀ ਹੈ? ਹੋਲੀ ਦੇ ਦੌਰਾਨ ਲੋਕ ਇੱਕ ਦੂਜੇ ਨਾਲ ਰੰਗਾਂ ਨਾਲ ਖੇਡਦੇ ਹਨ ਅਤੇ ਪਰਿਵਾਰ ਅਤੇ ਦੋਸਤਾਂ ਨਾਲ ਮਿਲ ਕੇ ਖੁਸ਼ੀਆਂ ਸਾਂਝੀਆਂ ਕਰਦੇ ਨੇ। ਦੋਹਾਂ ਦਿਨਾਂ ਵਿੱਚ ਹੋਲੀ ਮਨਾਈ ਜਾਂਦੀ ਹੈ। ਪਹਿਲਾ ਦਿਨ ਹੋਲੀ ਦੀ ਰਾਤ ਨੂੰ, ਜਿਸ ਦੇ ਵਿੱਚ ਅੱਗ ਜਲਾਈ ਜਾਂਦੀ ਹੈ ਅਤੇ ਪੁਰਾਣੇ ਕੂੜੇ ਨੂੰ ਪਸਾੜ ਕੇ ਸ਼ੁੱਧਤਾ ਦਾ ਪ੍ਰਤੀਕ ਸਥਾਪਿਤ ਕੀਤਾ ਜਾਂਦਾ ਹੈ। ਦੂਜਾ ਦਿਨ ਰੰਗਾਂ ਦਾ ਤਿਉਹਾਰ ਕਿਹਾ ਜਾਂਦਾ ਹੈ ਤੇ ਦੂਜੇ ਦਿਨ ਰੰਗਾਂ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ, ਜਿਸ ਦਿਨ ਲੋਕ ਰੰਗਾਂ ਨਾਲ ਖੇਡਦੇ ਨੇ ਤੇ ਇੱਕ ਦੂਜੇ ਨੂੰ ਰੰਗ ਲਗਾ ਕੇ ਖੁਸ਼ੀਆਂ ਮਨਾਉਂਦੇ ਨੇ।
ਹੋਲੀ ਅਧਿਆਤਮਕ ਤੌਰ ਤੇ ਵੀ ਬਹੁਤ ਮਹੱਤਵਪੂਰਨ ਹੈ। ਇਸ ਦਿਨ ਨੂੰ ਧਰਮ ਅਤੇ ਭਗਵਾਨ ਦੇ ਪ੍ਰਤੀ ਪਿਆਰ ਅਤੇ ਨਮਰਤਾ ਨੂੰ ਦਰਸਾਉਣ ਲਈ ਮਨਾਇਆ ਜਾਂਦਾ ਹੈ। ਇਸ ਤਿਉਹਾਰ ਨਾਲ ਸੰਬੰਧਿਤ ਕਈ ਅਧਿਆਤਮਕ ਕਹਾਣੀਆਂ ਅਤੇ ਰਵਾਇਤਾਂ ਹਨ, ਜੋ ਪ੍ਰਗਟ ਕਰਦੀਆਂ ਹਨ ਕਿ ਭਗਵਾਨ ਹਮੇਸ਼ਾ ਬੁਰਾਈ ਅਤੇ ਭਲਾਈ ਦੀ ਜਿੱਤ ਕਰਦੇ ਹਨ ਤੇ ਇਸ ਤਿਉਹਾਰ ਨੂੰ ਮਨਾਉਣ ਦੇ ਨਾਲ ਮਨ ਵੀ ਸ਼ੁੱਧ ਅਤੇ ਆਤਮਿਕ ਉਤਾਨ ਵੀ ਹੁੰਦਾ ਹੈ। ਹੋਲੀ ਇੱਕ ਦਿਲਚਸਪ ਅਤੇ ਖੁਸ਼ਦਾਈ ਤਿਉਹਾਰ ਹੈ, ਜੋ ਰੰਗਾਂ, ਪਿਆਰ ਅਤੇ ਖੁਸ਼ੀਆਂ ਨਾਲ ਭਰਪੂਰ ਹੁੰਦਾ ਹੈ। ਇਹ ਤਿਉਹਾਰ ਵੱਖ-ਵੱਖ ਰਿਵਾਇਤਾਂ, ਕਹਾਣੀਆਂ ਅਤੇ ਅਧਿਆਤਮਕ ਮਹੱਤਤਾ ਨੂੰ ਦਰਸਾਉਂਦਾ ਹੈ ਤੇ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਪਿਆਰ, ਸ਼ਾਂਤੀ ਅਤੇ ਭਾਈਚਾਰੇ ਦੇ ਸਾਥੀ ਨਾਲ ਹਰ ਕਿਸੇ ਦੇ ਜੀਵਨ ਨੂੰ ਰੰਗੀਨ ਬਣਾਇਆ ਜਾ ਸਕਦਾ ਹੈ। ਤਾਂ ਸਾਡੇ ਸਾਡੀ ਸਾਰੀ ਵਿਸ਼ਵ ਵਾਰਤਾ ਦੀ ਟੀਮ ਦੇ ਵੱਲੋਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਹੋਲੀ ਯਾਨੀ ਕਿ ਰੰਗਾਂ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ।